ਦੋਸਤੋ, ਜਦੋਂ ਵੀ ਇੱਕ ਧੀ ਆਪਣਾ ਘਰ ਛੱਡ ਕੇ ਕਿਸੇ ਹੋਰ ਕਹਿ ਲਓ ਮੁੰਡੇ ਨਾਲ ਵਿਆਹ ਕਰਾਉਂਦੀ ਹੈ, ਤਾਂ ਫਿਰ ਉਹ ਮੁੰਡੇ ਦਾ ਘਰ ਉਸ ਨੂੰ ਅਪਣਾਉਣਾ ਪੈਂਦਾ, ਜੋ ਕਿ ਬਹੁਤ ਹੀ ਮੁਸ਼ਕਲ ਹੁੰਦਾ ਹੈ। ਆਪਣੇ ਘਰ ਨੂੰ ਛੱਡਣਾ ਇੱਕ ਮਤਲਬ ਆਪਾਂ ਮੁੰਡੇ ਆ, ਦੇਖੋ ਨਾ, ਆਪਾਂ ਕਿਤੇ 4 ਦਿਨ ਘਰ ਤੋਂ ਪਾਸੇ ਲਾ ਆਈਏ ਤਾਂ ਸਬਰ ਜਿਹਾ ਨਹੀਂ ਆਉਂਦਾ, ਐਂ ਜੀ ਕਰਦਾ ਵੀ ਨਹੀਂ ਯਾਰ, ਵੀ ਹੁਣ ਘਰ ਚੱਲੀਏ, ਵੀ ਬਾਹਲਾ ਜੀ ਜਿਹਾ ਨਹੀਂ ਲੱਗਦਾ, ਆਪਦੇ ਘਰ ਬਿਨਾਂ ਚੈਨ ਨਹੀਂ ਆਉਂਦਾ। ਤਾਂ ਇੱਕ ਧੀ ਆਪਦਾ ਸਭ ਕੁਝ ਘਰ-ਬਾਰ ਛੱਡ ਕੇ, ਜਿੱਥੇ ਉਹ ਜੰਮੀ ਪਲੀ ਖੇਡੀ ਹੁੰਦੀ, ਵੱਡੀ ਹੋਈ ਹੁੰਦੀ, ਪੜ੍ਹੀ ਲਿਖੀ ਹੁੰਦੀ ਆ, ਮਤਲਬ ਕਿ ਵਿਹੜੇ 'ਚ ਵਿਚਰੀ ਹੁੰਦੀ ਆ, ਉਹੀ ਵਿਹੜਾ ਛੱਡ ਕੇ ਇੱਕਦਮ ਉਸ ਨੂੰ ਬਿਲਕੁਲ ਨਵੀਂ ਜਗ੍ਹਾ ਤੇ ਜਾਣਾ ਪੈਂਦਾ, ਜੋ ਕਿ ਬਹੁਤ ਔਖਾ ਹੁੰਦਾ। ਤਾਂ ਇਸੇ ਹੀ ਵਾਰਤਾਲਾਪ ਤੇ ਇਸ ਕੁੜੀ ਨੇ ਬਹੁਤ ਸੋਹਣਾ ਗੀਤ ਗਾਇਆ। ਸੁਣਿਓ ਤੁਸੀਂ ਤੇ ਸੁਣ ਕੇ ਸਪੋਰਟ ਕਰਿਓ, ਬਹੁਤ ਸੋਹਣੀ ਆਵਾਜ਼ ਹੈ। ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਫਰਜ਼ ਜ਼ਰੂਰ ਪੂਰਾ ਕਰਿਓ। ਦੇਖੋ ਪੂਰੀ ਵੀਡੀਓ।
ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਛੱਡ ਦੇਣਾ ਵਿਹੜਾ ਤੇਰਾ, ਮਾਰਨੀ ਉਡਾਰੀ ਏ। ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਏ। ਛੱਡ ਦੇਣਾ ਵਿਹੜਾ ਤੇਰਾ, ਮਾਰਨੀ ਉਡਾਰੀ ਏ। ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਏ। ਤੱਤੀ ਵਾ ਨਾ ਲੱਗਣ ਦਿੱਤੀ, ਧੀ ਤੂੰ ਨਾਜ਼ਾਂ ਨਾਲ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਮਾਣ ਰਹੇ ਤੇਰੀ ਪੱਗ ਦਾ, ਲੱਜ ਰਿਸ਼ਤੇ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਰਤਾ ਵੀ ਨਾ ਕਾਹਲੀ ਏ।